Lakhpati Didi Yojana ਤਹਿਤ ਔਰਤਾਂ ਨੂੰ ਪੰਜ ਲੱਖ ਰੁਪਏ ਤੱਕ ਦਾ ਕਰਜ਼ਾ ਮਿਲ ਰਿਹਾ ਹੈ। ਜੀ ਹਾਂ, ਅੱਜ ਅਸੀਂ ਇਸੇ ਵੀਡੀਓ ਦੇ ਵਿੱਚ ਇਹਦੀ ਪੂਰੀ ਆਪਾਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਜੀ। ਇਹ ਕੇਂਦਰ ਸਰਕਾਰ ਦੀ ਇੱਕ ਸਕੀਮ ਹੈਗੀ ਹੈ ਜੀ, lakhpati didi yojana. ਇਹ ਜਿਹੜੀ ਯੋਜਨਾ ਹੈਗੀ, ਇਹਦੇ ਅੰਦਰ ਸਰਕਾਰ ਨੇ ਕਿਹਾ ਹੈ ਕਿ ਔਰਤਾਂ ਨੂੰ ਆਰਥਿਕ ਪੱਧਰ ਅਤੇ ਸਸ਼ਕਤ ਕਰਨ ਲਈ ਤਿੰਨ ਕਰੋੜ ਲਖਪਤੀ ਦੀਦੀ ਬਣਾਉਣ ਦੀ ਉਹਨਾਂ ਦੀ ਯੋਜਨਾ ਹੈਗੀ ਹੈ ਜੀ। ਕੇਂਦਰ ਨੇ lakhpati didi yojana ਇੱਕ ਇਹਦੇ ਜਿਹੜੇ ਅੰਤਰਗਤ ਜੋ ਇਹਦੇ ਵਿੱਚ ਹੈ ਕੀ ਹੈ ਕਿ ਇਹ ਇੱਕ ਹੁਨਰ ਸਿਖਲਾਈ ਪ੍ਰੋਗਰਾਮ ਹੈ, ਜਿਸ ਵਿੱਚ ਔਰਤਾਂ ਨੂੰ ਇੱਕ ਲੱਖ ਰੁਪਏ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ ਦਾ ਕਰਜ਼ਾ ਦਿੱਤਾ ਜਾਂਦਾ ਹੈ। ਦਿਲਚਸਪੀ ਵਾਲੀ ਤਾਂ ਗੱਲ ਇਹ ਹੈਗੀ ਹੈ ਕਿ ਇਹ ਸਰਕਾਰ ਔਰਤਾਂ ਨੂੰ ਹੁਨਰ ਸਿਖਲਾਈ ਦੇ ਕੇ ਸਵੈ ਰੋਜ਼ਗਾਰ ਲਈ ਉਤਸ਼ਾਹਿਤ ਕਰਨਾ ਚਾਹੁੰਦੀ ਹੈ। ਇਹਦਾ ਜਿਹੜਾ ਮੁੱਖ ਉਦੇਸ਼ ਹੈਗਾ ਇਸ ਯੋਜਨਾ ਦਾ, ਜਿਵੇਂ ਤੁਹਾਨੂੰ ਦੱਸਿਆ ਕਿ ਸਵੈ ਨਿਰਭਰ ਬਣਾਉਣ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨਾ, ਤਾਂ ਜੋ ਔਰਤਾਂ ਸਵੈ ਰੋਜ਼ਗਾਰ ਵੱਲ ਵੱਧ ਸਕਣ ਅਤੇ ਉਹਨਾਂ ਦੀ ਆਰਥਿਕ ਸਥਿਤੀ ਵਿੱਚ ਸੁਧਾਰ ਹੋਵੇ। ਇਸ ਯੋਜਨਾ ਵਿੱਚ ਔਰਤਾਂ ਨੂੰ ਨਵੇਂ ਕਾਰੋਬਾਰ ਸ਼ੁਰੂ ਕਰਨ ਲਈ ਸਿਖਲਾਈ ਅਤੇ ਮਾਰਗਦਰਸ਼ਨ ਵੀ ਦਿੱਤਾ ਜਾਂਦਾ ਹੈਗਾ। ਇਸ ਯੋਜਨਾ ਤਹਿਤ ਔਰਤਾਂ ਆਪਣਾ ਕਾਰੋਬਾਰ ਸ਼ੁਰੂ ਕਰਨ ਲਈ ਵਿਆਜ ਮੁਕਤ ਕਰਜ਼ੇ ਦੀ ਸਹੂਲਤ ਲੈ ਸਕਦੀਆਂ ਹਨ। ਅਤੇ ਆਓ ਇਹ ਦੱਸਦੇ ਹਾਂ ਕਿ lakhpati didi yojana ਲਈ ਯੋਗਤਾ ਤੁਹਾਨੂੰ ਕੀ ਚਾਹੀਦੀ ਹੈ, ਇਹਦੇ ਵਿੱਚ ਕੀ ਕੀ ਮਤਲਬ ਕਿਵੇਂ ਤੁਹਾਨੂੰ ਇਹ ਮਿਲ ਸਕਦੀ ਹੈ, ਇਹਦਾ ਤੁਸੀਂ ਕਿਵੇਂ ਲਾਭ ਉਠਾ ਸਕਦੇ ਹੋ। ਇਹ ਅਲੱਗ-ਅਲੱਗ ਰਾਜਾਂ ਦੇ ਵਿੱਚ ਸਕੀਮ ਇਹ ਚਲਾਈ ਜਾ ਰਹੀ ਹੈ। ਬੇਸਿਕਲੀ ਇਹ ਕੇਂਦਰ ਸਰਕਾਰ ਦੀ ਇੱਕ ਸਕੀਮ ਹੈਗੀ ਹੈ। ਇਹਦੇ ਵਿੱਚ ਰਾਜ ਹੀ ਜ਼ਿਆਦਾਤਰ ਆਪਣੇ ਨਿਰਧਾਰਿਤ ਕਰਦੇ ਹਨ ਕਿ ਇਹਦੇ ਵਿੱਚ ਕੀ ਕੀ ਟਰਮਸ ਐਂਡ ਕੰਡੀਸ਼ਨ ਹਨ, ਲੇਕਿਨ ਜੋ ਕੇਂਦਰ ਸਰਕਾਰ ਨੇ ਨਿਰਧਾਰਿਤ ਕੀਤਾ ਲਗਭਗ ਥੋੜ੍ਹਾ ਜਿਹਾ ਥੋੜ੍ਹਾ ਬਹੁਤਾ ਫਰਕ ਹੁੰਦਾ ਹੈਗਾ, ਜ਼ਿਆਦਾ ਫਰਕ ਨਹੀਂ ਹੁੰਦਾ ਹੈਗਾ। ਅਤੇ ਉਹ ਇੱਕ ਤਾਂ ਇਹ ਹੈ ਕਿ ਉਹ ਸੰਬੰਧਿਤ ਰਾਜ ਜਿੱਥੇ ਵੀ ਜਿਹੜੇ ਸਟੇਟ ਦੇ ਵਿੱਚ, ਜਾਂ ਜਿੱਦਾਂ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਜੀ, ਅਤੇ ਤੁਹਾਨੂੰ ਉੱਥੇ ਦੇ ਤੁਸੀਂ ਵਸਨੀਕ ਹੋਣੇ ਚਾਹੀਦੇ ਹੋ ਜੀ। ਅਤੇ ਜ਼ਰੂਰੀ ਇਹ ਤਾਂ ਉਮਰ ਜਿਹੜੀ ਔਰਤਾਂ ਦੀ ਅਠਾਰਾਂ ਤੋਂ ਪੰਜਾਹ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ ਅਤੇ ਔਰਤਾਂ ਦੀ ਜਿਹੜੀ ਸਾਲਾਨਾ ਆਮਦਨ ਹੈਗੀ ਹੈ ਇੱਕ ਲੱਖ ਰੁਪਏ ਤੋਂ ਘੱਟ ਹੋਣੀ ਚਾਹੀਦੀ ਹੈ ਜੀ। ਔਰ ਸਭ ਤੋਂ ਵੱਡੀ ਗੱਲ ਹੈ ਜੀ, ਇਹ ਸਕੀਮ ਦਾ ਲਾਭ ਸਿਰਫ ਔਰਤਾਂ ਹੀ ਲੈ ਸਕਦੀਆਂ ਹਨ। ਹੁਣ ਇਹ ਸਮਝੋ ਕਿ lakhpati didi yojana ਲਈ ਤੁਹਾਨੂੰ ਦਸਤਾਵੇਜ਼ ਇਹਦੇ ਵਿੱਚ ਕੀ ਕੀ ਚਾਹੀਦੇ ਹਨ ਜੀ। lakhpati didi yojana ਦਾ ਲਾਭ ਲੈਣ ਲਈ ਇੱਕ ਔਰਤ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਹੈਗਾ ਜੀ, ਪੈਨ ਕਾਰਡ ਹੋਣਾ ਚਾਹੀਦਾ ਹੈਗਾ, ਆਮਦਨ ਸਰਟੀਫਿਕੇਟ ਹੋਣਾ ਚਾਹੀਦਾ ਹੈ, ਡੋਮੋਸ ਡੋਮੀਸਾਈਲ ਸਰਟੀਫਿਕੇਟ ਹੋਣਾ ਚਾਹੀਦਾ ਹੈਗਾ, ਬੈਂਕ ਖਾਤੇ ਦਾ ਵੇਰਵਾ ਚਾਹੀਦਾ, ਰਜਿਸਟਰਡ ਮੋਬਾਈਲ ਨੰਬਰ ਚਾਹੀਦਾ, ਪਾਸਪੋਰਟ ਸਾਈਜ਼ ਦੀ ਫੋਟੋ ਚਾਹੀਦੀ ਹੈ ਅਤੇ ਇੱਕ ਈਮੇਲ I D ਹੋਣੀ ਚਾਹੀਦੀ ਹੈ। ਮੈਨੂੰ ਨਹੀਂ ਲੱਗਦਾ ਕਿ ਇਹ ਇਹ ਅੱਜ ਕੱਲ੍ਹ ਇਹਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ, ਸਾਰਿਆਂ ਦੇ ਕੋਲ ਹੀ ਹੁੰਦੇ ਹੈਗੇ। ਜੇ ਇੱਕ ਅੱਧਾ ਕੋਈ ਡਾਕੂਮੈਂਟ ਨਹੀਂ ਹੈ, ਜਾਂ ਜਿਵੇਂ ਕਿ ਬੀਬੀਆਂ ਜਾਂ ਭੈਣਾਂ ਦੇ ਕੋਲ ਪੈਨ ਕਾਰਡ ਕਈ ਵਾਰੀ ਨਹੀਂ ਹੁੰਦਾ, ਬਣਵਾ ਲਓ ਤੁਸੀਂ, ਆਮਦਨ ਸਰਟੀਫਿਕੇਟ ਵੀ ਬਣ ਜਾਂਦਾ ਹੈਗਾ, ਡੋਮੀਸਾਈਲ ਸਰਟੀਫਿਕੇਟ ਵੀ ਬੈ ਬਣ ਜਾਂਦਾ ਹੈ। ਬੈਂਕ ਦੇ ਵਿੱਚ ਅਗਰ ਖਾਤਾ ਨਹੀਂ ਹੈ ਤਾਂ ਖਾਤਾ ਜ਼ਰੂਰ ਖੁਲ੍ਹਵਾ ਲਓ ਤੁਸੀਂ, ਅਤੇ ਜਿਹੜਾ ਮੋਬਾਈਲ ਨੰਬਰ ਹੈਗਾ ਉਹ ਤੁਹਾਡਾ ਰਜਿਸਟਰਡ ਆਪਣੇ ਨਾਮ ਦੇ ਉੱਪਰ ਉਹ ਹੋਣਾ ਚਾਹੀਦਾ ਹੈ।
ਹੈਗਾ ਜੀ। ਇਹਦੀ ਜਿਹੜੀ ਪ੍ਰਕਿਰਿਆ ਹੈਗੀ ਹੈ, lakhpati didi yojana ਦੀ ਜਿਹੜੀ ਅਰਜ਼ੀ ਦੀ ਪ੍ਰਕਿਰਿਆ ਹੈਗੀ ਹੈ, ਉਹ ਜਿਹੜੀ ਆਫਲਾਈਨ ਅਰਜ਼ੀ ਦੇਣੀ ਪੈਂਦੀ ਹੈ ਇਹਦੀ। lakhpati didi yojana ਬਾਰੇ ਵਿਸਤ੍ਰਿਤ ਜੇ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੈਗੀ ਹੈ ਤੇ ਸਰਕਾਰੀ ਵੈਬਸਾਈਟ ਹੈਗੀ ਹੈ ਜੀ Lakhpati Didi dot G O V dot in ਤੋਂ ਪ੍ਰਾਪਤ ਕਰ ਸਕਦੇ ਹੋ। ਤੁਹਾਡੇ ਏਰੀਏ ਦੇ ਵਿੱਚ ਹੋਰ ਉਹ ਕੇਂਦਰ ਖੁੱਲ੍ਹੇ ਹੋਏ, ਅੱਜ ਕੱਲ੍ਹ ਤਾਂ ਪ੍ਰਾਈਵੇਟ ਸਾਈਬਰ ਕੈਫੇ ਵੀ ਖੁੱਲ੍ਹੇ ਹੋਏ ਆ ਜੀ, ਜਿੱਥੇ ਤੁਸੀਂ ਆਪਣੇ ਆਧਾਰ ਕਾਰਡ ਵਗੈਰਾ ਉਹ ਵੀ ਬਣਾਉਂਦੇ ਹੋ, ਉੱਥੇ ਵੀ ਤੁਸੀਂ ਕਰ ਸਕਦੇ ਹੋ। ਹੋਰ ਯੋਜਨਾਵਾਂ ਹੈਗੀਆਂ ਸਾਈਬਰ ਕੈਫਿਆਂ ਦੇ ਵਿੱਚ, ਅਤੇ ਉੱਥੋਂ ਵੀ ਤੁਸੀਂ ਇਹ ਜਾਣਕਾਰੀ ਲੈ ਸਕਦੇ ਹੋ, ਉਹ ਤੁਹਾਡਾ ਫੋਰਮ ਵੀ ਭਰ ਦੇਣਗੇ। ਅਤੇ ਵੈਸੇ ਤਾਂ ਸਰਕਾਰ ਨੇ ਇਹਦੀ ਕੋਈ ਫੀਸ ਨਹੀਂ ਰੱਖੀ ਹੋਈ, ਬਿਲਕੁਲ ਫ੍ਰੀ ਹੈਗਾ, ਟੋਟਲੀ ਫ੍ਰੀ ਹੈਗਾ ਜੀ ਇਹ। ਅਤੇ ਇਹ ਇੱਕ ਜ਼ਰੂਰੀ ਜਾਣਕਾਰੀ ਸੀਗੀ, ਇਹ ਮੈਂ ਸੋਚਿਆ ਕਿ ਇੱਕ ਦੇ ਦਾਂ ਕਿ ਬੀਬੀਆਂ ਲਈ, ਭੈਣਾਂ ਲਈ ਇੱਕ ਇਹ ਜਿਹੜੀ ਯੋਜਨਾ ਹੈਗੀ ਹੈ, ਇਹਦਾ ਜ਼ਿਆਦਾ ਤੋਂ ਜ਼ਿਆਦਾ ਲਾਭ ਉਠਾ ਸਕਣ। ਜੇ ਵੀਡੀਓ ਚੰਗਾ ਲੱਗਾ ਤਾਂ ਇਹਨੂੰ ਸ਼ੇਅਰ ਕਰ ਦਿਓ ਜੀ, ਲਾਈਕ ਵੀ ਕਰ ਦਿਓ ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰ ਦਿਓ। ਧੰਨਵਾਦ ਜੀ।